ਤੇ ਜੇਕਰ ਆਗੂਆਂ ਨੇ ਅੱਜ ਦਿੱਲੀ ਜਾਣ ਦੀ ਕੋਲ ਨਹੀਂ ਦਿੱਤੀ ਸੀ, ਰੋਕ ਦਿੱਤਾ ਸੀ, ਫਿਰ ਕਿਸਾਨ ਨੌਜਵਾਨ ਅੱਗੇ ਕਿਉਂ ਚਲੇ ਗਏ? ਨਹੀਂ ਮੰਨ ਰਹੇ ਮਤਲਬ ਗੱਲ ਉਹਨਾਂ ਦੀ?
ਦੇਖੋ, ਮੈਂ ਇੱਕ ਗੱਲ ਕਵਾਂ, ਨੌਜਵਾਨੀ 'ਚ ਮੈਂ ਪਹਿਲਾਂ ਬਹੁਤ ਵਾਰ ਕਿਹਾ ਵੀ ਖੂਨ 'ਚ ਰਵਾਨਗੀ ਹੁੰਦੀ ਹੈ, ਜੋਸ਼ ਹੁੰਦਾ ਹੈ। ਕਈ ਵਾਰੀ ਉਹ ਜੋਸ਼ ਨਾਲ ਕਾਹਲੀ ਦੇ ਫੈਸਲੇ ਲੈਂਦੇ ਨੇ, ਪਰ ਅਸੀਂ ਹਮੇਸ਼ਾ ਉਹਨਾਂ ਨੂੰ ਕਹਿੰਦੇ ਆ ਵੀ ਸਾਡੇ ਬੱਚਿਓ, ਇਹ ਜਿਹੜੇ ਕ੍ਰੋਧ ਨਾਲ ਜਲਦਬਾਜ਼ੀ 'ਚ ਫੈਸਲੇ ਲਿਆਓ, ਹਮੇਸ਼ਾ ਘਾਤਕ ਹੁੰਦੇ ਨੇ। ਜਿਵੇਂ ਹੁਣ ਤੁਸੀਂ ਖਨੌਰੀ ਤੇ ਵੇਖਿਆ ਕਿ ਉੱਥੇ ਗੋਲੀ ਚੱਲੀ, ਉੱਥੇ ਇੱਕ ਬੱਚਾ ਸ਼ਹੀਦ ਹੋ ਗਿਆ, ਤਿੰਨ ਜ਼ਖਮੀ ਨੇ, ਸੀਰੀਅਸ ਨੇ, ਛੇ ਬੱਚਿਆਂ ਨੂੰ ਪੁਲਿਸ ਚੱਕ ਕੇ ਲੈ ਗਈ, ਇੱਕ ਬੱਚੇ ਦੀਆਂ ਬੋਰੀ 'ਚ ਪਾ ਕੁੱਟਿਆ ਉਹਨੂੰ, ਉਹਦੀਆਂ ਲੱਤਾਂ ਤੋੜ ਕੇ ਸੁੱਟ ਗਏ। ਕਿੱਡਾ ਜ਼ਬਰ ਕਰ ਰਹੀ ਹੈ ਇਹ ਸਰਕਾਰ, ਭਾਰਤ ਸਰਕਾਰ। ਇਹ ਮਨੁੱਖੀ ਅਧਿਕਾਰਾਂ ਦਾ ਇਨੀ ਘਾਣ ਕਰਤਾ, ਖਨਨ ਕਰਤਾ। ਇਹ ਇਹ ਕਹਿ ਦਿਓ, ਇੱਕ ਖਾਲਸਾ ਏਡ ਦਾ ਉੱਥੇ ਕੈਂਪ ਸੀ, ਉਹਦੀਆਂ ਦਵਾਈਆਂ ਲੁੱਟ ਕੇ ਲੈ ਗਏ, ਖੋਹ ਕੇ ਲੈ ਗਏ। ਇਹ ਹਾਲਾਤ ਨੇ। ਸੋ ਇਹ ਇਹ ਲੋਕਤੰਤਰ ਹੈ। ਸੋ ਇਸ ਕਰਕੇ ਬਿਲਕੁਲ ਇਹ ਨਾ ਕਹੋ, ਆਗੂਆਂ ਨੇ ਸੋਚ ਵਿਚਾਰ ਕੇ ਕਾਲ ਦਿੱਤੀ ਹੈ। ਔਰ ਜੇਕਰ ਸਰਕਾਰ ਵੱਲੋਂ ਤੁਸੀਂ ਇਹਦਾ ਤਦ ਕਹੋ ਵੀ ਤੁਹਾਡੇ ਕੰਟਰੋਲ 'ਚ ਨਹੀਂ ਆਗੂਆਂ ਦੇ, ਜੇ ਸਾਡੇ ਕਿਸੇ ਬੱਚੇ ਨੇ ਜਾ ਕੇ ਕੋਈ ਪੁਲਿਸ ਵਾਲਾ ਜ਼ਖਮੀ ਕੀਤਾ ਤਾਂ, ਜੇ ਸਾਡੇ ਕਿਸੇ ਬੱਚੇ ਨੇ ਪੁਲਿਸ ਵਾਲੇ ਤੇ ਕੋਈ ਸੱਟ ਮਾਰੀ ਤਾਂ, ਸਰਕਾਰ ਗੋਲੀਆਂ ਮਾਰ ਰਹੀ ਸਿੱਧੀਆਂ, ਇੱਧਰ ਆਪਣੇ ਬਾਰਡਰ ਤੇ ਬੈਠਿਆਂ ਨੂੰ, Punjab 'ਚ ਬੈਠਿਆਂ ਨੂੰ ਮਾਰ ਰਹੀ ਹੈ, ਤੇ ਫਿਰ ਭਾਈ ਇਹਦੇ ਵਿੱਚ ਦੱਸੋ ਆਗੂਆਂ ਦੀ ਕੀ ਗਲਤੀ ਹੈ? ਇਹਦੇ ਵਿੱਚ ਕੌਣ ਗਲਤ ਹੈ? ਸਰਕਾਰ ਗਲਤ ਹੈ ਕਿ ਕਿਸਾਨ ਗਲਤ ਹੈ? ਇਹ ਤੁਸੀਂ ਉਹ ਫੈਸਲਾ ਕਰਨਾ।
ਸਰਕਾਰ ਲਗਾਤਾਰ ਕਹਿ ਰਹੀ ਅਸੀਂ ਗੱਲਬਾਤ ਕਰਨ ਲਈ ਤਿਆਰ ਹੈਗੇ ਹਾਂ, ਗੱਲਬਾਤ ਕਰ ਰਹੇ ਹਾਂ, ਤਾਂ ਪਹਿਲਾਂ ਇੱਕ ਗੱਲਬਾਤ ਵਾਲਾ ਪੇਚ ਕਿਉਂ ਨਹੀਂ ਮੁਕਾ ਲੈਂਦੇ? ਸਰ ਕਿਸਾਨ ਆਗੂ ਕਹਿ ਦੇਣ ਵੀ ਸਰਕਾਰ ਨਹੀਂ ਮੰਨਣ ਨੂੰ ਤਿਆਰ, ਅਸੀਂ ਗੱਲਬਾਤ ਹੁਣ ਸਰਕਾਰ ਨਾਲ ਨਹੀਂ ਕਰਨੀ, ਅਸੀਂ ਦਿੱਲੀ ਜਾ ਕੇ ਬੈਠਾਂਗੇ, ਆਪਣਾ ਪ੍ਰੋਟੈਸਟ ਕਰਨਾ ਹੈਗਾ। ਇੱਕ ਪਾਸੇ ਕਿਉਂ ਨਹੀਂ ਲਾਉਂਦੇ ਕਿਸਾਨ?
ਨਹੀਂ, ਕਿਸਾਨ ਨਹੀਂ, ਸਰਕਾਰ ਨਹੀਂ ਲਾਉਂਦੀ। ਅਸੀਂ ਤਾਂ ਚਾਰ ਵਾਰ ਮੀਟਿੰਗਾਂ ਤੇ ਜਾ ਆਏ।
ਨਹੀਂ, ਸਰਕਾਰ ਵੀ ਤਾਂ ਕਹਿ ਰਹੀ, ਅਰਜੁਨ ਮੁੰਡਾ ਟਵੀਟ ਕਰ ਰਿਹਾ, ਤੁਸੀਂ ਖੁਦ ਹੀ ਕਹਿੰਦੇ ਹੋ ਵੀ ਟਵੀਟ ਕਰਕੇ ਕਹਿ ਰਹੇ, ਤੁਸੀਂ ਕਹਿ ਰਹੇ ਹੋ ਵੀ ਆਹ ਟਵੀਟ ਕਰੋ, ਜੋ ਅਸੀਂ ਕਹਿੰਦੇ ਉਹ ਟਵੀਟ ਕਰੋ।
ਨਹੀਂ, ਉਹ ਸਰ
ਉਹਨਾਂ ਨੇ ਟਵੀਟ ਕਰਤਾ, ਉਹ ਕਹਿੰਦੇ ਐਮਐਸਪੀ ਤੇ ਗੱਲ ਕਰਨ ਨੂੰ ਤਿਆਰ ਹੋ, ਤੁਸੀਂ ਕਿਉਂ ਨਹੀਂ ਕਰਦੇ ਫਿਰ ਗੱਲ?
ਸਰਕਾਰ ਮੀਟਿੰਗ ਮੀਟਿੰਗ ਖੇਲਣਾ ਚਾਹੁੰਦੀ ਹੈ, ਸਰਕਾਰ ਹੱਲ ਨਹੀਂ ਕਰਨਾ ਚਾਹੁੰਦੀ, ਮੀਟਿੰਗ ਮੀਟਿੰਗ ਖੇਲਣਾ ਚਾਹੁੰਦੀ ਹੈ। ਚਾਰ ਮੀਟਿੰਗਾਂ ਸਰਕਾਰ ਨੇ ਕੀਤੀਆਂ, ਉਹ 'ਚ ਹੱਲ ਕਿਉਂ ਨਹੀਂ ਕੱਢਿਆ ਫਿਰ? ਅਗਰ ਢਾਈ ਸਾਲ ਪਹਿਲਾਂ ਸਾਨੂੰ ਲਿਖ ਕੇ ਦਿੱਤਾ ਤੇ ਉਹਦਾ ਕਿਉਂ ਨਹੀਂ ਹੱਲ ਕੱਢਿਆ ਹੁਣ ਤੱਕ? ਇਹਦਾ ਮਤਲਬ ਸਰਕਾਰ ਉਲਝਾਉਣਾ ਚਾਹੁੰਦੀ ਹੈ, ਮੀਟਿੰਗ ਮੀਟਿੰਗ ਖੇਡਣਾ ਚਾਹੁੰਦੀ ਹੈ। ਸਰਕਾਰ ਦੋਸ਼ੀ ਹੈ ਇਹ 'ਚ, ਕਿਸਾਨ ਦੋਸ਼ੀ ਨਹੀਂ।
ਤਾਂ ਨਹੀਂ ਨਹੀਂ।